ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਫੈਜ਼ਲਪੁਰ ਪਹੁੰਚੇ ਹਾਂ ਤੇ ਸਿਕਲੀਗਰ ਸਿੱਖਾਂ ਦਾ ਉਰੇ ਬਹੁਤ ਵੱਡਾ ਡੇਰਾ ਹੈ, ਤੀਹ ਚਾਲੀ ਘਰ ਹਨ, ਜੋ ਕਿ ਛੇਵੇਂ ਪਾਤਸ਼ਾਹ ਵੇਲੇ ਹਥਿਆਰ ਬਣਾਏ, ਜੰਗਾਂ ਯੁੱਧਾਂ ਦੇ ਵਿੱਚ ਲੜੇ। ਭਾਈ ਬੱਲੂ ਜੀ, ਬਾਬਾ ਆਲਮ ਜੀ, ਭਾਈ ਨਾਨੂ ਜੀ, ਭਾਈ ਮਾਈ ਦਾਸ, ਭਾਈ ਮਨੀ ਸਿੰਘ, ਬਾਬਾ ਬਚਿੱਤਰ ਸਿੰਘ ਜੀ, ਉਹਨਾਂ ਦੇ ਵਾਰਸਾਂ ਵੱਲੋਂ ਇਹ ਗੁਰੂ ਘਰ ਦੀ ਸੇਵਾ ਬਾਬਾ ਜੀ ਬਹੁਤ ਦਿਨਾਂ ਤੋਂ ਕਰ ਰਹੇ ਆ। ਅੱਜ ਬਾਬਾ ਜੀ ਤੋਂ ਜਾਣਨਾ ਚਾਹਾਂਗੇ ਵੀ ਬਾਬਾ ਜੀ, ਇਹ ਗੁਰੂ ਘਰ ਜਿਹੜਾ ਆਪਾਂ ਨੇ ਬਣਾਇਆ ਹੈ, ਉਰੇ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈ, ਪਰ ਗੁਰੂ ਦਾ ਨਿਸ਼ਾਨ ਸਾਹਿਬ ਜਿਹੜਾ ਹੈਗਾ ਉਹ ਬਿਰਾਜਮਾਨ ਹੈ। ਤੇ ਆਹ ਬਾਬਾ ਜੀ ਬਹੁਤ ਦੇਰ ਤੋਂ ਸੇਵਾ ਕਰ ਰਹੇ ਆ। ਬਾਬਾ ਜੀ, ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ?
ਹੋ ਗਏ ਦਸ ਬਾਰਾਂ ਸਾਲ ਹੋ ਗਏ।
ਦਸ ਬਾਰਾਂ ਸਾਲ ਹੋ ਗਏ। ਆਪ ਜੀ ਦਾ ਸ਼ੁਭ ਨਾਂ ਕੀ ਹੈ ਜੀ?
ਓਮ ਸਿੰਘ।
ਓਮ ਸਿੰਘ ਜੀ। ਤੇ ਦਸ ਬਾਰਾਂ ਉਰੇ ਕੁਛ ਸੰਸਥਾ ਨੇ ਕੋਈ ਸੇਵਾ ਕਰਾਉਣ ਦੀ ਕੋਸ਼ਿਸ਼ ਕੀਤੀ?
ਕੋਸ਼ਿਸ਼ ਕੀਤੀ ਹੈ ਬਾਬਾ ਜੀ, ਬਾਬਾ ਆਏ ਸੀ ਪੰਜਾਬ ਤੋਂ, ਉਹ ਪਟਿਆਲਾ ਤੋਂ, ਪੰਜਾਬ ਤੋਂ ਆਏ ਸੀ।
ਅੱਛਾ। ਠੀਕ ਆ।
ਉਹਨਾਂ ਨੇ ਕੀਤੇ, ਕਹਿੰਦੇ ਲੱਖ ਦੋ ਲੱਖ ਰੁਪਏ ਦੇ ਦਿਆਂਗੇ।
ਠੀਕ ਆ।
ਫਿਰ ਲੋਕ ਲੋਕੀ ਕੁਛ ਥੋੜੇ ਹੈਗੇ ਨਹੀਂ ਇਸ ਤਰ੍ਹਾਂ ਕਹਿ- ਕਹਿਣ ਲੱਗੇ, ਕਹਿੰਦੇ ਜੀ ਦੋ ਲੱਖ ਦੋ ਲੱਖ ਲਾਉਣ ਨੂੰ ਸਾਡਾ ਕੀ ਹੁੰਦਾ?
ਠੀਕ ਆ।
ਤੇ ਵਾਹਿਗੁਰੂ ਜੋ ਸੇਵਾ ਹੋ ਜਾਊਗੀ ਠੀਕ ਹੈ ਜੀ।
ਚਲੋ ਜੀ।
ਕਰਾਂਗੇ ਕਰਾਂਗੇ।
ਜੋ ਇਹ ਗੁਰੂ ਘਰ ਹੈ, ਇੱਥੇ ਤਾਂ ਜਿਹੜਾ ਵੀ ਕੋਈ ਸੇਵਾ ਕਰ ਜੇ, ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ, ਉਹ ਲਾਭਾ ਹੈ।
ਜਿੰਨਾ ਵੀ ਸੇਵਾ
ਦੇਖੋ, ਗੁਰੂ ਘਰ ਜਿੰਨੀ ਕੀ ਸਰਦਾ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ ਸੇਵਾ।
ਕਿਰਪਾਲ ਸਿੰਘ ਡੁੰਗਰ ਸੀ, ਕਿਰਪਾਲ ਸਿੰਘ ਡੁੰਗਰ ਸਰਮਨ।
ਕਿਰਪਾਲ ਸਿੰਘ ਬਡੂੰਗਰ ਸਾਹਿਬ ਰਹੇ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ। ਹਾਂ, ਉਹ ਤੀਜੀ ਵਾਰ ਬਣੇ ਸੀਗੇ ਤੇ ਉਹ ਉਹ- ਉਹਨਾਂ ਨਾਲ ਹੋਈ ਸੀ ਤੁਹਾਡੀ ਮੁਲਾਕਾਤ?
ਆਏ ਸੀ, ਬੈਠੇ ਸੀ, ਬਿਰਾਜਮਾਨ ਹੋਏ ਸੀ। ਉਹਨਾਂ ਨੇ ਕੀਤਾ ਸੀ, ਕਹਿੰਦੇ ਮੈਂ ਲੱਖ ਦੋ ਲੱਖ ਰੁਪਏ ਮੈਂ ਇੱਥੇ ਦੇ ਦੇਣਾ।
ਦੇ ਦਾਂਗੇ।
ਕਿਸੇ ਬੰਦਿਆਂ ਨੇ ਕਿਹਾ ਵੀ ਲੱਖ ਦਾ ਨਾਲ ਕੀ ਹੁੰਦਾ? ਬਾਬਾ ਜੀ ਫਿਰ ਉਹ ਚਲੇ ਗਏ ਕਹਿ ਕੇ।
ਨਹੀਂ ਚਲੋ, ਹੋਣਾ ਕੀ ਹੈ, ਜਿਹੜਾ ਬਹੁਤ ਕੁਝ ਬਣ ਜਾਂਦਾ। ਦਸ ਲੱਖ ਰੁਪਈਆ ਬਹੁਤ ਹੁੰਦਾ, ਥੋੜਾ ਨਹੀਂ ਹੁੰਦਾ। ਇਹ
ਚਾਰ ਦੁਆਰੀ ਤਾਂ ਹੁੰਦੀ, ਚਾਰ ਦੁਆਰੀ ਵੀ ਹੋ ਸਕਦੀ ਲੱਖ ਰੁਪਏ ਦੀ।
ਇਹ ਗੁਰੂ ਕੀਆਂ ਸੰਗਤਾਂ ਨੇ, ਲਾਡਲੀਆਂ ਫੌਜਾਂ ਨੇ, ਆਹ ਸਿੰਘਾਂ ਦੇ, ਗੁਰੂ ਕੇ ਸਿੰਘਾਂ ਦੀਆਂ ਲਾਡਲੀਆਂ ਫੌਜਾਂ ਦੇ ਉਰੇ ਪੈਂਤੀ ਚਾਲੀ ਘਰ ਹਨ। ਸੋ ਕਿ ਦ- ਜਿਹੜਾ ਕਿ ਉਰੇ ਦਰਬਾਰ ਸਾਹਿਬ ਵੀ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਉਰੇ ਗੁਰਬਾਣੀ ਸੰਥਿਆ ਬਹੁਤ ਜ਼ਰੂਰੀ ਹੈ ਔਰ ਗੁਰਮੁਖੀ ਪੜ੍ਹਨੀ ਬਹੁਤ ਜ਼ਰੂਰੀ ਹੈ। ਅਤੇ ਮੈਂ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ। ਦਾਸ Jile Singh ਪ੍ਰਧਾਨ ਸਿੱਖ ਸ਼ਿਕਲੀਗਰ ਸੈੱਲ ਪੰਜਾਬ, ਅਤੇ ਇੱਥੇ ਫੈਜ਼ਲਪੁਰ ਜ਼ਿਲ੍ਹਾ ਸੋਨੀਪਤ ਵਿਖੇ ਸਿਕਲੀਗਰਾਂ ਦਾ ਬਹੁਤ ਵੱਡਾ ਡੇਰਾ ਹੈ ਅਤੇ ਗੁਰੂ ਘਰ ਦੀ ਹਾਲਤ ਹੈ ਜਿਹੜੀ ਉਹ ਥੋੜ੍ਹੀ ਖਸਤਾ ਹੈ। ਜਿਸ ਤਰ੍ਹਾਂ ਕਿ ਆਹ ਦੇਖੋ, ਇਹ ਸਾਡਾ ਦਰਬਾਰ ਸਾਹਿਬ ਹੈ, ਗੁਰੂ ਕੇ ਲਾਡਲੀਆਂ ਫੌਜਾਂ ਦਾ, ਜਿੱਥੇ ਰੋਜ਼ ਅਰਦਾਸ ਹੁੰਦੀ ਹੈ, ਮਹਾਰਾਜ ਦੀ ਗੁਟਕਾ ਰਾਹੀਂ ਬਾਣੀ ਪੜ੍ਹੀ ਜਾਂਦੀ ਆ, ਕੋ ਕੰਠ ਕੀਤੀ ਹੋਈ ਹੈ ਬਾਣੀ, ਉਹ ਪੜ੍ਹੀ ਜਾਂਦੀ ਹੈ। ਪਰ ਉਰੇ ਮਹਾਰਾਜ ਪ੍ਰਕਾਸ਼ ਨਹੀਂ ਹਨ ਗੁਰੂ ਗ੍ਰੰਥ ਸਾਹਿਬ ਦਾ। ਸਾਡਾ ਨਿਸ਼ਾਨ ਸਾਹਿਬ ਪ੍ਰਕਾਸ਼ ਹੈ, ਜਿਹੜਾ ਕਿ ਮੈਂ ਪਹਿਲਾਂ ਦਿਖਾ ਚੁੱਕਿਆ। ਅਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਉਰੇ ਸੇਵਾ ਚਲਾ ਦੇਣੀ ਚਾਹੀਦੀ ਹੈ। ਅਤੇ ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰੂੰਗਾ ਜੀ, ਇਹ ਜਿਹੜੀਆਂ ਜ਼ਰੂਰੀ ਹੈ, ਵੱਧ ਤੋਂ ਵੱਧ ਭਾਈ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।